ਉੱਪਰ ਵੀ 50 ਤੋਂ 60 ਸਾਲ ਪੁਰਾਣਾ ਲੱਗਿਆਂਗੇ ਨਾਲਾ ਬਣਾਉਣ। ਹਾਲਾਤ ਕਾਫੀ ਮਾੜੇ ਪਹਿਲਾਂ ਹੀ ਤੇ ਹੁਣ ਨੱਕਾ ਲਾਇਆ, ਕੁਛ ਪਾਣੀ ਉੱਪਰ ਚੜ੍ਹ ਗਿਆ। ਨਾਲਾ ਬਣਾਉਂਦਿਆਂ ਤੋਂ ਕੀ ਕੀ ਦਿੱਕਤਾਂ, ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿੱਦਾਂ ਦਾ ਰਿਸਪੌਂਸ ਮਿਲਦਾ ਹੁੰਦਾ ਹੈ, ਉਹਦੇ ਬਾਰੇ ਆਪਾਂ ਜਿਹੜੀ ਗੱਲਬਾਤ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪਹੁੰਚਾਓ ਅੱਗੇ ਤੋਂ ਅੱਗੇ। ਤੇ 50 ਤੋਂ 60 ਸਾਲ ਪੁਰਾਣਾ ਕਿਉਂ ਕਹਿੰਦੇ ਆ, ਉਹ ਮੈਨੂੰ ਤਾਂ ਨਹੀਂ ਮਿਲਾ ਕਹਿਣ ਦੀ ਲੋੜ, ਉਹ ਤੁਹਾਨੂੰ ਥੋੜ੍ਹਾ ਜਿਹਾ ਅੰਦਾਜ਼ਾ ਜਿਹਾ ਹੀ ਲੱਗ ਜੂਗਾ। ਉਹ ਬੰਦਾ ਦੀਂਹਦਾ, ਉਹ ਵਿੱਚ ਵੜਿਆ ਹੋਇਆ ਇੱਕ ਬੰਦਾ ਹੈ। ਦੇਖੋ, ਬਾਹਲਾ ਨਹੀਂ, ਚਲੋ 5.5 ਫੁੱਟ ਦਾ ਕੱਦ ਹੋਊਗਾ ਹੀ ਬੰਦੇ ਦਾ। ਦੇਖੋ ਕਿਵੇਂ ਇਹ ਨਾਲਾ ਨਿਕਲ ਰਿਹਾ ਤੇ ਆਹ ਮਿੱਟੀ ਪਾ ਰਹੇ ਨੇ ਮਗਰ, ਆਹ ਪਾਣੀ ਖੜ੍ਹਾ। ਅਸਲ ਦੇ ਵਿੱਚ, ਹੋਰ ਬਾਈ ਠੀਕ ਹੋ?
ਹਾਂ, ਵਧੀਆ ਜੀ, ਵਧੀਆ ਸਰਪੰਚ ਸਾਹਿਬ।
ਬਹੁਤ ਵਧੀਆ ਬਾਈ। ਅਸਲ ਦੇ ਵਿੱਚ ਇਹਦੇ ਇੱਥੇ ਹੋਇਆ ਕੀ, ਕਰਦੇ ਕੀ ਯਾਰ? ਇੱਥੇ ਟੋਭਾ ਹੁੰਦਾ ਸੀ ਪਹਿਲਾਂ ਉਰੇ?
ਟੋਭਾ ਹੁੰਦਾ ਸੀ।
ਕਿੱਥੇ ਹੁੰਦਾ ਸੀ ਟੋਭਾ?
ਆਹ ਸਾਰੀ ਮੱਘੀਆਂ ਵਾਲਾ ਟੋਭਾ ਹੀ ਆ ਆਹ।
ਮਿਸਤਰੀ ਨਾ ਦੱਸ ਰਿਹਾ, ਮਿਸਤਰੀ ਦੱਸ ਰਿਹਾ, ਮਿਸਤਰੀ ਕਿਹੜਾ ਨਾਲਾ ਕੱਢਦਾ ਬਾਈ, ਉਹ ਵੀ ਦੱਸ ਰਿਹਾ। ਉਹ ਕਹਿੰਦਾ ਵੀ ਨਾ ਢਾਲ ਉਰਾਂ ਨੂੰ ਕਰੀ ਹੋਈ ਹੈ ਨਾਲੇ ਦੀ।
ਆਹੀ ਆ ਯਾਰ ਇਹ।
ਨਹੀਂ, ਢਾਲ ਉਰਾਂ ਨੂੰ, ਇਹ ਨਾਲਾ ਪਹਿਲਾਂ
ਦਾ ਕਾਹਨੂੰ ਜਿਹਦਾ ਆਈ ਨੇ ਪੰਗੇ ਛੇੜੇ ਨੇ।
ਤੇ ਚਲੋ ਆਪਾਂ ਨੇ ਕਿਸੇ ਦਾ ਨਾਮ ਤਾਂ ਕਾਹਨੂੰ ਲੈਣਾ।
ਪੰਚਾਇਤ ਮੈਂਬਰ ਬਣਾਇਆ, ਉਹ ਉੱਥੋਂ ਲਿਆ ਕੇ ਪਾਣੀ, ਚੰਗਾ ਭਲਾ ਉਹ ਟੋਭੇ ਦਾ ਪਾਣੀ ਵੀ ਇੱਧਰ ਆਉਂਦਾ ਹੈ। ਉਹ ਜਿਹੜਾ ਚੰਦ ਸਰਪੰਚ ਕੇ ਘਰਾਂ ਕੋਲੋਂ ਹੀ।
ਹਾਂ, ਉਹ ਪਾਣੀ ਵੀ ਇੱਧਰ ਆਉਂਦਾ।
ਪਾਣੀ ਵੀ ਉਰੇ ਆਉਂਦਾ ਹੈ।
ਇਹ ਗੱਲ ਤੇਰੀ ਸਹੀ ਹੈ। ਤੇ ਮੇਨ ਗੱਲ ਦੱਸ, ਉਰੇ ਟੋਭਾ ਹੁੰਦਾ ਸੀ ਇੱਥੇ?
ਟੋਭਾ ਹੀ ਆ, ਮੱਘੀਆਂ ਟੋਭਾ ਸਾਰਾ ਆਹ।
ਆਹ ਸਾਰਾ ਟੋਭਾ, ਪਾਣੀ ਪਹਿਲਾਂ ਇੱਧਰ ਹੀ ਆਉਂਦਾ ਹੁੰਦਾ ਸੀ?
ਇੱਧਰ ਪਾਣੀ ਇੱਥੇ ਦੀ ਵਿੱਚ ਦੀ ਐਂ ਜਾਂਦਾ ਪਰਾਂ ਨੂੰ।
ਜਿਹੜਾ ਪਾਣੀ ਪਰਾਂ ਨੂੰ ਜਾਂਦਾ, ਪਹਿਲਾਂ ਤੋਂ ਹੀ ਇੱਧਰ ਆਉਂਦਾ ਸੀ ਕਿ ਪਰਾਂ ਜਾਂਦਾ ਨਹੀਂ ਪਹਿਲਾਂ ਤਾਂ?
ਪਰਾਂ ਜਾਂਦੀ ਸੀ ਇੱਧਰ ਨੂੰ। ਆਹ ਆਪਣੇ ਨਾਲੇ ਦੀ ਸੀ ਨਾ, ਇੱਥੇ ਪੁਲੀ ਦੀ।
ਨਹੀਂ, ਫਿਰ ਇਹ ਨਾਲੇ ਦੀ ਢਾਲ ਉਰਾਂ ਨੂੰ ਕਿਉਂ ਬਣੀ ਪਈ ਹੈ?
ਪਤਾ ਨਹੀਂ ਜੀ, ਇਹਦਾ ਉਹ ਦੁਬਾਰੇ ਕਹਿੰਦਾ ਕਈ ਗਲ ਝੱਟਾ ਲਾ ਕੇ ਇੱਥੇ ਜਾ ਕੇ ਖੜ ਜਾਂਦੇ, ਜਿਵੇਂ ਹੁਣ ਤੁਹਾਡਾ ਵੀ ਇਹੀ ਉਰੇ ਆ ਕੇ ਰੁਕ ਗਿਆ ਸੀ, ਕੰਮ ਜਾਈ ਰੁਕ ਜਾਂਦਾ।
ਵੈਰੀ ਗੁੱਡ, ਜਿਹੜੀ ਬਾਈ ਨੇ ਗੱਲ ਆਖੀ ਹੈ ਨਾ, ਕਹਿੰਦਾ ਤੁਹਾਡਾ ਵੀ ਕੰਮ ਉਰੇ ਆ ਕੇ ਰੁਕ ਗਿਆ ਸੀ।
ਆਹੀ ਰੁਕਦਾ ਸੀ ਜੀ ਇੱਥੇ ਵੀ।
ਇਹਦਾ ਹੁਣ ਅਸਲ ਸੱਚ ਕੀ ਹੈ?
ਡੂੰਘਾ ਪਿਆ ਇਹ।
ਆ ਇੱਥੇ ਰੱਖ। ਜਿਹੜੀ ਬਾਈ ਨੇ ਗੱਲ ਆਖੀ ਹੈ ਨਾ, ਹੁਣ ਇਹ ਗੱਲ ਮੈਂ ਤੁਹਾਡੇ ਧਿਆਨ 'ਚ ਲਿਆਉਣਾ, ਅਸਲ ਸੱਚ ਕੀ ਇਹਦਾ। ਬਾਈ ਕਹਿੰਦਾ ਇੱਥੇ ਆ ਕੇ ਰੁਕ ਜਾਂਦਾ ਸੀ। ਇਹ ਨਾਲਾ ਦਾ ਟੋਟਾ ਨਾ, ਅੱਜ ਜਿੱਥੋਂ ਨਵੀਂ ਇੱਟ ਦੀਂਹਦੀ, ਇਹਦੋਂ ਪਿੱਛੇ ਪਿੱਛੇ ਆਪਾਂ ਤਕਰੀਬਨ 3 ਕੁ ਮਹੀਨੇ ਪਹਿਲਾਂ ਬਣਾ ਚੁੱਕੇ ਆ। ਆਹ ਇੱਕ ਸਾਈਡ ਹੋਣੀ ਬਾਕੀ ਪਈ ਹੈ। ਆਪਾਂ ਨੇ ਵੀ ਉਰੇ ਤੱਕ ਲਿਆ ਕੇ ਬਣਾਇਆ, ਪਰ ਉਦੋਂ ਆਹ ਘਰ ਵਾਲੇ ਵੀਰਾਂ ਦੇ ਵਿਆਹ ਤੇ ਆਪਾਂ ਤਾਂ ਰੁਕੇ ਤੇ ਜਿਹੜੇ ਕੰਮ ਨੂੰ ਹੱਥ ਪਾ ਲਿਆ, ਮੈਂ ਕੱਲ੍ਹ ਵੀ ਕਿਹਾ ਆਪਾਂ ਨੇ ਸਿਰੇ ਲਾਉਣਾ ਕੰਮ। ਸੁਣਨ ਵਾਲੀ ਗੱਲ ਹੈ ਭਰਾਵੋ, ਇਹ ਤੁਹਾਡੇ ਪਿੰਡਾਂ 'ਚ ਵੀ ਸ਼ਾਇਦ ਆਪਾਂ ਗੌਰ ਨਹੀਂ ਕਰਦੇ, ਦਿੱਕਤਾਂ ਆਉਂਦੀਆਂ ਹੋਣੀਆਂ। ਧਿਆਨ ਨਾਲ ਸੁਣਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅਸਲ ਦਿੱਕਤ ਕੀ ਆ? ਅਸਲ ਇੱਥੇ ਲਾਣੇਦਾਰ ਪਤਾ ਦਿੱਕਤ ਕੀ ਸੀਗੀ ਇਹ? ਇਹ ਨਾਲਾ ਇੰਨਾ ਡੂੰਘਾ ਕਿਉਂ ਹੋਇਆ, ਮੈਂ ਤੁਹਾਨੂੰ ਦੱਸਦਾ।
ਇਹਦੇ ਆਲੇ ਦੁਆਲੇ ਜਿਵੇਂ ਹੁਣ ਮੈਂ ਚਲੋ ਮੌਜੂਦਾ ਸਰਪੰਚ ਆ ਮੈਂ, ਮੈਂ ਕਹਿ ਦਾਂ ਵੀ ਚਲੋ ਨਾਲਾ ਬਣਾਉਣਾ, ਮੈਂ ਇਹਦੇ ਆਲੇ ਦੁਆਲੇ ਰਦੇ ਲਵਾ ਦਾਂ, ਰਦੇ ਲਵਾਉਂਗਾ ਤੇ ਤੁਹਾਨੂੰ ਲੱਗੂ ਵੀ ਨਾਲਾ ਬਣ ਗਿਆ। ਅਸਲ ਦੇ ਵਿੱਚ ਦੋਸਤੋ, ਜੇ ਤੁਹਾਡੇ ਪਿੰਡਾਂ ਦੇ ਵਿੱਚ ਵੀ ਕਿਤੇ ਨਾਲੇ ਬਣਦੇ ਨੇ ਤਾਂ ਮੈਂ ਬੇਨਤੀ ਕਰਦਾ, ਉਹਦਾ ਥੱਲਾ ਜ਼ਰੂਰ ਗੌਰ ਕਰ ਲਿਆ ਕਰੋ। ਤੇ ਕਿਤੇ ਨਾ ਕਿਤੇ ਜਦੋਂ ਕੋਈ ਦਿੱਕਤਾਂ ਆਉਂਦੀਆਂ ਨੇ, ਸਰਪੰਚਾਂ ਨੂੰ ਵੀ ਆਪਾਂ ਮਜਬੂਰ ਕਰ ਦਿੰਦੇ ਹਾਂ। ਮੈਂ ਹੁਣ ਇੱਕ ਪਹਿਲਾਂ ਮੇਰਾ ਵੀ ਮਨ ਕਰਿਆ ਤੀ ਵੀ ਆਲੇ ਦੁਆਲੇ ਰਦੇ ਜੇ ਲਵਾ ਦਈਏ। ਮੈਂ ਨਾ ਇੱਕ ਅਣਖਿੱਝ ਹੋ ਕੇ ਮੈਂ ਇਹ ਕੰਮ ਕਰਾਉਣ ਲੱਗਿਆ। ਦਿੱਕਤਾਂ ਇੱਥੇ ਕੀ ਆਉਂਦੀਆਂ ਨੇ, ਜਿਵੇਂ ਹੁਣ ਆਹ ਪਾਣੀ ਖੜਾ ਬਾਈ, ਹੁਣ ਇਹ ਪਾਣੀ ਖੜਾ ਕੋਈ ਮਤਲਬ ਮੇਰਾ ਸ਼ੌਂਕ ਤਾਂ ਨਹੀਂ। ਹੁਣ ਅਸੀਂ ਨੇ ਚਲੋ ਉਰੋਂ ਸੋਚਿਆ ਵੀ ਸਮਰਸੀਬਲ ਮੋਟਰ ਦਾ ਪਤਾ ਕਰਿਆ, ਉਹ ਸਮਰਸੀਬਲ ਵਾਲੇ ਕਹਿੰਦੇ ਬਾਈ ਨਾ, ਵੀ ਇਹ ਨਾਲ ਦੀ ਨਾਲ ਖਤਮ ਕਰ ਦੂ। ਜੋ ਟੈਂਕਰ ਜਾਂ ਮੰਗਾਉਣੇ ਉਹ 1000 ਰੁਪਈਆ ਮੰਗਦੇ ਨੇ ਪਾਣੀ ਦਾ। ਪਰ ਜੇ ਪਬਲਿਕ ਸਾਥ ਦੇਵੇ ਤਾਂ ਕੀ 2 ਦਿਨਾਂ ਦੀ ਗੱਲ ਹੈ। ਇਹ ਬਾਈ ਦੱਸਦੇ ਨੇ, ਕਹਿੰਦੇ ਵੀ ਪਲਸਤਰ ਹੋ ਕੇ ਬਜਰੀ ਪੈ ਜੇ ਤਾਂ 2 ਦਿਨਾਂ ਦੇ ਬਾਅਦ ਕੰਮ ਚੱਲ ਪੈਂਦਾ ਹੁੰਦਾ, ਕੋਈ ਵੱਡੀ ਦਿੱਕਤ ਨਹੀਂ ਆਉਂਦੀ। ਪਰ ਐਡੀ ਕੁ ਦਿੱਕਤ ਆਉਂਦੀ ਹੈ, ਅਸੀਂ ਇਕੱਲੇ ਇਕੱਲੇ ਘਰੇ ਜਾ ਕੇ ਕਹਿ ਵੀ ਆਏ ਵੀ ਭਾਈ ਪਾਣੀ ਘੱਟ ਡੋਲ੍ਹਿਓ। ਆਹ ਦੇਖ ਲਓ ਭਰਾਵੋ, ਪਾਣੀ ਕਿੰਨਾ ਜ਼ਿਆਦਾ ਡੋਲ੍ਹਿਆ ਹੋਇਆ। ਇਹ ਅਸਲ ਦੇ ਵਿੱਚ ਨਾਲੇ ਦਾ ਕੀ ਹੋਇਆ, ਨਾਲੇ ਤੇ ਸਾਈਡਾਂ ਤੇ ਰਦੇ ਲੱਗਦੇ ਰਹੇ, ਵਿੱਚੋਂ ਕਿਸੇ ਨੇ ਥੱਲਾ ਨਹੀਂ ਬਣਾਇਆ। ਵੀ ਕਿਉਂ ਨਹੀਂ ਬਣਾਇਆ? ਵੀ ਜਿਹੜੇ ਲੋਕ ਤੇ ਲੋਕ ਵੀ ਖੈਰ ਜਦੋਂ ਅਗਲਾ ਸਰਪੰਚ ਦਾ ਸਾਥ ਨਹੀਂ ਦਿੰਦੇ, ਕੋਈ ਵੀ ਹੋਵੇ ਉਹ ਟਾਈਮ 'ਚ ਮੌਜੂਦਾ, ਤੇ ਕਹਿ ਦਿੰਦੇ ਨੇ ਵੀ ਅਸੀਂ ਪਾਣੀ ਬੰਦ ਨਹੀਂ ਕਰਦੇ, ਪਾਣੀ ਬੰਦ ਨਹੀਂ ਕਰਦੇ। ਅਗਲਾ ਮੇਰੇ ਵਰਗਾ ਮਾਤੜ ਧਮਾਤੜ ਸਾਈਡਾਂ ਤੇ ਅਗਲਾ ਰਦੇ ਲਾ ਕੇ ਪਰੇ ਜਾਂਦਾ। ਇਸੇ ਤਰੀਕਾ ਦੇ ਨਾਲ ਸਾਈਡਾਂ ਤੇ ਰਦੇ ਉਰੇ ਲੱਗੇ ਹੋਏ ਤੇ। ਇਹਨੂੰ ਮੈਨੂੰ ਪਤਾ ਸੁਣਨ ਵਿੱਚ ਆਇਆ, ਘੱਟੋ ਘੱਟ ਕਹਿੰਦੇ ਲਗਭਗ ਅੰਦਾਜ਼ਾ ਜਾਂ 50-60 ਸਾਲ ਪੁਰਾਣਾ ਮੰਨ ਲਓ, ਜ਼ਿਆਦਾ ਨਾ ਆਪਾਂ ਕਹੀਏ। ਇਹ ਆ ਦੇਖ ਪੂਰੇ ਦਾ ਪੂਰਾ ਬੰਦਾ। ਇਹ ਇੱਕ ਮਿੰਟ ਮੈਂ ਨੇੜੇ ਕਰਦਾ, ਖੜ੍ਹ ਜਾਓ। ਆਹ ਦੇਖੋ, ਆਹ ਬੰਦੇ ਦਾ ਵੀ ਬੰਦਾ ਨਵਾਂ ਬੰਦਾ, ਘੱਟੋ ਘੱਟ ਜ਼ਿਆਦਾ ਨਹੀਂ, ਇਹਦੇ ਥੱਲੇ ਧਰੀ ਖੜਾ, ਮਿੱਟੀ ਦੇ ਉੱਪਰ ਖੜਾ, ਨੱਕਾ ਲੱਗਿਆ ਹੋਇਆ ਹੈਗਾ। 5, 5.5, 5.75 ਫੁੱਟ ਕੱਦ ਹੋਊ ਇਹਦਾ। ਇਹ ਇੰਨਾ ਜ਼ਿਆਦਾ ਡੂੰਘਾ ਨਾਲਾ ਤੀ ਜਿਹੜਾ ਨਰਕ ਆਪਾਂ ਕੱਢਣ ਲੱਗਿਆ। ਕਿਉਂ ਜੱਗੀ, ਠੀਕ ਆ ਬਾਈ? ਓਕੇ ਆ ਕਹਾਣੀ? ਦੇਖ ਬਾਈ ਕਹਿੰਦਾ ਓਕੇ ਆ ਬਾਈ। ਕਾਲੇ ਕੇ ਪਿੰਡ ਹੈ, ਬਾਲੀਆਂ ਰਹਿੰਦਾ ਹੈ, ਨਵਾਂ ਮੁੰਡਾ ਜਿਹੜਾ ਕੰਮ ਕਰਨ ਲੱਗਿਆ। ਤੇ ਜੇ ਕਿਤੇ ਬਾਈ ਆਪਾਂ ਵੀ ਹੁਣ ਅੱਕ ਕੇ ਉਰੋਂ ਆਈਂ ਛੱਡਤਾ ਹੁੰਦਾ, ਜਿਵੇਂ ਮੰਨ ਕੇ ਚੱਲੋ ਪਹਿਲਾਂ ਛੱਡ ਗਏ, ਤੇ ਫਿਰ ਇੱਕ ਮਿੰਟ, ਫੋਨ ਆ ਗਿਆ। ਫੋਨ ਆ ਗਿਆ ਤੀ ਵਿੱਚ ਭਰਾਵੋ, ਦੁਬਾਰੇ ਫਿਰ ਇਹ ਦਿੱਕਤਾਂ, ਇਹ ਐਵੇਂ ਜਿਵੇਂ ਹੋਣਾ ਤੀ। ਕਿਤੇ ਵੀ ਕੋਈ ਨਾਲਾ ਬਣਦਾ ਮੇਰਾ ਵੀਰ, ਇੱਕ ਬੇਨਤੀ ਹੈ ਵੀ ਜੇ ਕਿਤੇ ਕੋਈ ਨਾਲਾ ਬਾਈ ਮੇਰਾ ਵੀਰ ਬਣਾਉਂਦਾ ਵੀ ਹੈ ਜਾਂ ਆਪਾਂ ਬਣਵਾਉਂਦੇ ਆ, ਤਾਂ ਕੁਛ ਨਹੀਂ ਹੁੰਦਾ, ਤੁਸੀਂ ਸਰਪੰਚ ਦਾ ਸਾਥ ਦਿਆ ਕਰੋ। ਸਾਥ ਦੇਣ ਲਈ ਤਾਂ ਕਹਿਣਾ, ਜੇ ਤੁਸੀਂ ਇੱਕ ਵਾਰੀ ਸਾਥ ਦੇਵੋਗੇ ਤਾਂ ਤੁਹਾਡਾ ਕੰਮ ਵਧੀਆ ਹੋਊਗਾ। ਜਦੋਂ ਆਪਾਂ ਸਰਪੰਚ ਨੂੰ ਕਹਿ ਦਿੰਦੇ, ਫਿਰ ਉਹ ਵਿਚਾਰਾ ਸੋਚ ਲੈਂਦਾ ਯਾਰ ਵੀ ਮੈਂ ਕੀ ਕਰਾਂ, ਹਨਾ, ਵੀ ਜਿੰਨਾ ਕੁ ਹੁੰਦਾ ਉਨਾ ਕੁ ਆਪਾਂ ਕਰ ਦਿੰਦੇ ਹਾਂ। ਮੇਰਾ ਵੀ ਕੇਰਾਂ ਸਵੇਰੇ ਜੇ ਮਨ ਬਣ ਗਿਆ ਤੇ ਉਰੇ ਵੀ ਚਲੋ ਆਪਾਂ ਵੀ ਸਾਈਡਾਂ ਤੇ ਲਾ ਦਿੰਦੇ ਹਾਂ, ਪਰ ਨਹੀਂ, ਮਨ ਨੇ ਇੱਕੋ ਹੀ ਗੱਲ ਸੋਚੀ ਵੀ ਜੇ ਪਰਮਾਤਮਾ ਨੇ ਮੌਕਾ ਦਿੱਤਾ ਨਾ, ਤਾਂ ਕੰਮ ਜਿਹੜਾ ਕਰਨਾ ਵਧੀਆ ਕਰਨਾ। ਤੇ ਜਿਹੜਾ ਹੁਣ ਆਹ ਪਾਣੀ ਖੜਾ ਹੈਗਾ, ਤੇ ਆਹ ਤੁਹਾਨੂੰ ਦਿਖਾਉਣਾ, ਉੱਧਰੋਂ ਤਾਂ ਖੋਟੂਏ ਕੱਢ ਲਿਆਂਦੇ ਆਪਾਂ ਨੇ, ਰੜਕਾਂ ਕੱਢਤੀਆਂ ਇੱਧਰੋਂ ਤਾਂ ਦੇ।
ਦੇਖੋ ਭਰਾਵੋ, ਕਿੰਨਾ ਸੋਹਣਾ ਨਾਲਾ ਬਣ ਗਿਆ। ਇਹੀ ਹਾਲ ਉਰੇ ਵੀ ਉਹੀ ਹਾਲ ਸੀਗਾ। ਆਹ ਨੱਕੇ ਲਾਏ ਨੇ, ਮੈਂ ਲਾਏ ਨੇ ਸਵੇਰੇ, ਉਰੇ ਆਪ ਲਵਾਏ ਨੇ ਵੀ ਆਪੋ ਆਪਦਾ ਪਾਣੀ ਉਹ ਕਰਨਾ। ਆਹ ਇੱਧਰਲੀ ਸਾਈਡ ਰਹਿੰਦੀ ਹੈ। ਹੁਣ ਨਾ ਮੈਂ ਉਹ ਪਾਣੀ ਦੇਖੋ ਅੱਗੇ ਵੀ ਖੜਾ। ਮੇਨ ਨਾਲਾ ਜਿਹੜਾ ਉਹ ਮੂਹਰੇ ਬਣਵਾ ਦਾਂ, ਫਿਰ ਆਹ ਨਾਲੀ ਦਾ ਪਾਣੀ ਆਪਾਂ ਇੱਧਰਲੀ ਸਾਈਡ ਪਾ ਦਾਂਗੇ, ਫਿਰ ਇਹ ਨਾਲਾ ਬਣਦਾ ਹੋ ਜਾਊਗਾ। ਤੇ ਘੱਟੋ ਘੱਟ ਇਹ ਅਸੀਂ ਮਿਣਿਆ ਤੀ 800 ਮੀਟਰ ਦਾ ਨਾਲਾ, ਘੱਟੋ ਘੱਟ 800 ਮੀਟਰ ਤੋਂ ਵੱਡੇ ਹੀ ਹੋਊਗਾ ਮਨ ਕਰੇ। ਇਹ ਮੇਨ ਰਸਤਾ ਸਾਡੇ ਗੁਰੂ ਘਰ ਨੂੰ ਜਾਣ ਵਾਲਾ ਰਸਤਾ ਹੈ ਨਾ। ਮੈਂ ਜਿਹੜਾ ਮਤਾ ਪਵਾਇਆ, ਮਤੇ ਦੇ ਵਿੱਚ ਵੀ ਮੈਂ ਇਹੀ ਲਿਖਿਆ ਹੈ, ਗੁਰੂ ਘਰ ਨੂੰ ਜਾਣ ਵਾਲਾ ਰਸਤਾ। ਜਿਹੜੀ ਬਾਈ ਆਹ ਸੜਕ ਬਣੀ, ਇਹ ਬਹੁਤ ਪੁਰਾਣੀ ਹੋ ਗਈ, ਨੀਵੀਂ ਰਹਿ ਗਈ। ਸਾਰੇ ਆਲੇ ਦੁਆਲੇ ਇੰਟਰਲੋਕ ਇੱਟ ਪੈ ਗਈ ਤੀ, ਪਰ ਇਹ ਸੜਕ ਦੇ ਵਿੱਚ ਪਤਾ ਨਹੀਂ ਕਿਉਂ ਰਹਿ ਗਈ ਤੀ। ਤੇ ਸ਼ਾਇਦ ਫੰਡਾਂ ਫੁੰਡਾਂ ਦੀ ਵੀ ਦਿੱਕਤ ਆ ਜਾਂਦੀ ਹੈ ਨਾ ਕਿਸੇ ਦੇ। ਜਿੰਨੇ ਕੁ ਮੈਨੂੰ ਸੇਵਾ ਬਖਸ਼ੀ ਆ ਪਰਮਾਤਮਾ ਨੇ, ਉਨੀ ਕੁ ਮੈਂ ਕਰ ਜੂੰ। ਜਿੰਨੀ ਕੁ ਪਹਿਲਾਂ ਸਰਪੰਚ ਸਾਹਿਬ ਨੂੰ ਬਖਸ਼ੀ ਤੀ ਉਹ ਕਰ ਗਏ, ਆਪਾਂ ਤੋਂ ਬਾਅਦ ਅੱਗੇ ਹੋਰ ਕਰੀ ਜਾਣਗੇ। ਪਰ ਮੈਂ ਇਹ ਵੀ ਮੈਂ ਮਨਜ਼ੂਰ ਕਰਾ ਚੁੱਕਿਆ, ਇਹ ਗੁਰੂ ਘਰ ਨੂੰ ਜਾਣ ਵਾਲਾ ਰਸਤਾ ਹੈ, ਇਹਦੇ ਸਾਰੀ ਵਿੱਚ ਇੰਟਰਲੋਕ ਪਾਉਣੀ ਆ। ਜਿਹੜਾ ਸੜਕ ਤੇ ਪਾਣੀ ਮਿਲਦਾ ਨਾ, ਇਹ ਮਿਲਣਾ ਨਹੀਂ ਚਾਹੀਦਾ, ਬਸ ਮੇਰੀ ਸੋਚ ਇਹ ਹੈ। ਪਰ ਇੱਕ ਬੜੀ ਉਰੇ ਦਿੱਕਤ ਆਈ ਹੈ, ਪਤਾ ਨਹੀਂ ਪਹਿਲਾਂ ਤੋਂ ਕਿਉਂ ਇੱਦਾਂ ਆਈ ਹੋਈ ਹੈ। ਇਹ ਪਾਣੀ ਉਲਟ ਪਾਸੇ ਨੂੰ ਜਾਂਦਾ, ਨਹੀਂ ਦੀ ਸਿਪ ਦੇ ਕਣੀ ਨੂੰ ਪਾਣੀ ਜਾਂਦਾ ਹੁੰਦਾ। ਤੇ ਪਹਿਲਾਂ ਪਤਾ ਨਹੀਂ ਬਜ਼ੁਰਗਾਂ ਨੇ ਕੀ ਸੋਚ ਕੇ ਕਿਵੇਂ ਕਰਿਆ ਹੋਇਆ। ਜਿਵੇਂ ਉਰੇ ਦੱਸਦੇ ਨੇ ਵੀ ਉਰੇ ਟੋਭਾ ਸੀਗਾ, ਇਹ ਟੋਭੇ 'ਚ ਖੜ੍ਹੇ ਹਾਂ ਆਪਾਂ। ਤੇ ਸਿਪ ਦੇ ਕਣੀ ਨੂੰ ਪਾਣੀ ਜਾਂਦਾ ਹੁੰਦਾ, ਇਹ ਚੜ੍ਹਦੇ ਕਣੀ ਨੂੰ ਉਲਟ ਜਾਂਦਾ, ਉੱਧਰੋਂ ਗੇੜਾ ਖਾ ਕੇ ਦੁਬਾਰੇ ਫੇਰ ਇਹ ਜਿਵੇਂ ਮੈਂ ਮੋਬਾਈਲ ਘੁਮਾਊਂਗਾ, ਕਾਫੀ ਦੂਰੋਂ ਐਂ ਗੇੜਾ ਖਾ ਕੇ ਨਾ ਇਹ ਆਹ ਡਾਇਰੈਕਸ਼ਨ ਦੇ ਵਿੱਚ ਆ ਕੇ ਪਾਣੀ ਖੜ੍ਹ ਜਾਂਦਾ, ਉੱਪਰ ਦੀ ਆ ਕੇ ਬਹੁਤ ਦੂਰੋਂ। ਪਰ ਇਹਦੇ ਜਿਹੜੇ ਇਹ ਗਲਤ ਡਾਇਰੈਕਸ਼ਨਾਂ ਦੇ ਵਿੱਚ ਪਾਣੀ ਜਾਂਦਾ, ਉਹਦੇ ਭਰਾਵੋ ਇਹ ਨੁਕਸਾਨ ਨੇ। ਨੁਕਸਾਨ ਕੀ ਨੇ? ਹੁਣ ਜਿਹੜੀ ਆਹ ਢਾਲ ਹੈ ਕਿੱਥੇ ਐ, ਲਾ ਲਓ ਵੀ ਆਪਣੇ ਵੈਸੇ ਤਾਂ ਸਰਕਾਰੀ ਜਿੰਨੀ ਢਾਲ ਦਿੱਤੀ ਆਪਾਂ ਤਾਂ ਉਨੀ ਢਾਲ ਦੇ ਕੇ ਲੈ ਕੇ ਆਏਂਗੇ ਹੁਣ। ਤੇ ਜੇ ਕਿਤੇ ਕੋਈ ਵਧੀਆ ਹੁੰਦਾ, ਪਰਾਂ ਤੋਂ ਸਿਸਟਮ ਠੀਕ ਹੁੰਦਾ, ਤਾਂ ਇਹ ਮੰਨ ਲਓ ਜੇ ਇਹਦੀ ਫੁੱਲ ਢਾਲ ਦੇ ਦਿੰਦੇ, ਪਾਣੀ ਐਂ ਜਾਂਦਾ ਕਾਰ ਵਾਂਗੂ ਭੱਜਿਆ। ਹੁਣ ਭਰਾਵੋ ਜਿਹੜੀ ਸਰਕਾਰੀ ਢਾਲ ਹੈ 3-4 ਇੰਚ ਹੁੰਦੀ ਹੋਊ ਲਗਭਗ, 2.5-3 ਇੰਚ, ਉਨੀ ਕੁ ਢਾਲ ਆਪਾਂ ਦੇ ਕੇ ਲੈ ਕੇ ਆਏਂਗੇ। ਤੇ ਆਹ ਦੇਖੋ ਭਰਾਵੋ ਮਿੱਟੀ, ਮੈਨੂੰ ਲੱਗਦਾ ਵੀ ਟਰਾਲੀਆਂ ਤੇ ਟਰਾਲੀਆਂ ਹੀ। ਤੇ ਫੋਨ ਦੁਬਾਰੇ ਫੇਰ ਆ ਗਿਆ ਸੀਗਾ, ਬਾਪੂ ਫੋਨ ਕਰੀ ਜਾਂਦਾ, ਕੋਈ ਕੰਮ ਹੋਊ ਜ਼ਰੂਰੀ। 1-2 ਮਿੰਟਾਂ 'ਚ ਗੱਲ ਖਤਮ ਕਰਨ ਲੱਗਦੇ ਆ। ਇੱਥੇ ਭਰਾਵੋ ਟਰਾਲੀਆਂ ਤੇ ਟਰਾਲੀਆਂ ਮਿੱਟੀ ਦੀਆਂ ਪੈ ਜਾਣਗੀਆਂ। ਮਿੱਟੀ ਆਪਣੀ ਪਰਾਂ ਮੰਗਵਾ ਕੇ ਰੱਖੀ ਪਈ ਹੈ ਵੀ ਥੱਲੇ ਥੱਲੇ ਸੁੱਕੀ ਪਾ ਦਿਓ, ਉੱਪਰ ਫਿਰ ਜਿਹੜੀ ਮਿੱਟੀ ਦੂਜੀ ਲਿਆਂਦੀ ਹੋਈ ਹੈ ਟਰਾਲੀਆਂ, ਉਹ ਪਵਾਵਾਂਗੇ। ਵਧੀਆ ਐਨ ਬੱਗੀ ਚਿੱਟੀ ਇੱਟ ਲਾ ਰਹੇ ਹਾਂ ਆਪਾਂ, ਕੋਈ ਮਾੜੀ ਨਾ ਕਹਦੇ, ਬੱਗੀ ਚਿੱਟੀ ਇੱਟ, ਅਰਲਾ ਟੈਕ ਕੀ ਅਰਲਾ ਟੈਕ, ਮਤਲਬ ਕਹਿਣ 'ਚ ਨਹੀਂ ਆ ਰਿਹਾ। ਵਧੀਆ ਸੀਮੈਂਟ ਲਾ ਰਹੇ ਹਾਂਗੇ, ਹੈ ਨਾ। ਤਸੱਲੀ ਵਾਲਾ ਕੰਮ, ਜਿੰਨਾ ਕੁ ਕੰਮ ਕਰਨਾ ਨਾ, ਮਹਾਰਾਜ ਦੀ ਕਿਰਪਾ ਦੇ ਨਾਲ ਪੂਰੀ ਤਸੱਲੀ ਵਾਲਾ ਕੰਮ ਕਰਨਾ। ਪਰ ਮੇਰੀ ਬੇਨਤੀ ਹੈ ਸਾਰੇ ਕਿਤੇ।
ਪਰ ਮੇਰੀ ਬੇਨਤੀ ਆ ਹਰ ਇੱਕ ਪਿੰਡ ਦੇ ਸਰਪੰਚ ਵੀਰ ਨੂੰ ਤੇ ਨਾਗਰਿਕਾਂ ਨੂੰ ਵੀ ਤੁਸੀਂ ਆਪਦੇ ਸਰਪੰਚ ਸਾਹਿਬ ਦਾ ਸਾਥ ਦੇਵੋ। ਜੇ ਤੁਸੀਂ ਸਾਥ ਦੇਵੋਗੇ ਤਾਂ ਕੰਮ ਵਧੀਆ ਹੋਣਗੇ। ਇੱਕ ਤੁਹਾਡੇ ਹੋਰ ਧਿਆਨ 'ਚ ਲਿਆਂਦਾ, ਜਿਹੜੀ ਕੱਲ੍ਹ ਪੁਲੀ ਬਣਾਈ ਤੇ ਨਾ, ਉਹਦੇ ਉੱਪਰ ਮੱਥ ਕੇ ਬੰਦਾ ਕੋਈ ਪੈਰਾਂ ਦੇ ਨਾਲ ਐਂ ਦੱਬ ਦੱਬ ਕੇ ਜਿਹਨਾਂ ਨੂੰ ਖਰਾਬ ਕਰ ਗਿਆ। ਮਿਸਤਰੀ ਨੇ ਆ ਕੇ ਦੱਸਿਆ, ਕਹਿੰਦਾ ਵੀ ਜਾਣ ਬੁੱਝ ਕੇ ਵੀ ਕਿਸੇ ਨੇ ਉਹ ਸਿਆਸਤ ਕਰੀ ਹੋਈ ਹੈ। ਯਾਰ, ਬਣੇ ਹੋਏ ਕੰਮ ਤੇ ਕੀ ਕੀ ਸਿਆਸਤਾਂ ਕਰਨ ਹੁੰਦਾ। ਕੰਮ ਕਿਹੜੀ ਵੀ ਪਾਰਟੀ ਦਾ ਕੋਈ ਵੀ ਬੰਦਾ ਬਣਾਵੇ, ਸਰਪੰਚ ਸਾਰੇ ਪਿੰਡ ਦਾ ਸਾਂਝਾ ਹੁੰਦਾ। ਚੰਗੇ ਕੰਮ ਨੂੰ ਰੋਕਿਓ ਨਾ, ਚੰਗਾ ਕੰਮ ਜ਼ਰੂਰ ਬਣ ਲਾਂ ਦਿਓ, ਚੰਗੇ ਕੰਮ ਨੂੰ ਨਾ ਰੋਕਿਓ, ਹਨਾ। ਬੇਨਤੀ, ਜਦੋਂ ਆਪਾਂ ਚੰਗੇ ਕੰਮ ਨੂੰ ਰੋਕ ਦਿਆਂਗੇ, ਫਿਰ ਬੰਦੇ ਦਾ ਕਿਤੇ ਨਾ ਕਿਤੇ ਮਨ ਜਾਂ ਮੂਡ ਖਰਾਬ ਹੋ ਜਾਂਦਾ, ਫਿਰ ਉਹ ਗੱਲ ਗਲਤ ਹੁੰਦੀ ਹੈ। ਮੈਂ ਤਾਂ ਕਹਿੰਦਾ ਵੀ ਬੇਸ਼ੱਕ ਤੁਹਾਡੇ ਐਂਟੀ ਪਾਰਟੀ ਲਾ ਲਓ, ਕਿਸੇ ਦਾ ਵੀ ਸਰਪੰਚ ਬਣਿਆ ਹੋਵੇ ਤੁਹਾਡੇ ਪਿੰਡ ਦੇ ਵਿੱਚ, ਪਰ ਤੁਹਾਨੂੰ ਉਹਦਾ ਸਾਥ ਦੇਣਾ ਚਾਹੀਦਾ। ਕਿਤੇ ਕਿਸੇ ਵੀ ਪਿੰਡ ਦੇ ਵਿੱਚ ਜਿੰਨਾ ਤੁਸੀਂ ਸਰਪੰਚ ਸਾਹਿਬ ਦਾ ਸਾਥ ਦਿਓਗੇ, ਉਹ ਅੱਗੇ ਦਫ਼ਤਰਾਂ ਵਿੱਚ ਜਾਊ, ਵਧੀਆ ਕੰਮ ਹੋਊਗਾ। ਜਿੰਨਾ ਵਧੀਆ ਕੰਮ ਹੋਊਗਾ, ਉਨੀ ਭਰਾਵੋ ਤੁਹਾਡੀ ਵੀ ਸੋਭਾ, ਤੁਹਾਡੇ ਪਿੰਡ ਦੇ ਜੋ ਸਰਪੰਚ ਸਾਹਿਬ ਨੇ ਉਹਨਾਂ ਦੀ ਵੀ ਸੋਭਾ, ਸਾਰਿਆਂ ਦੀ ਸੋਭਾ ਬਣਨੀ ਹੈ, ਠੀਕ ਹੈ ਨਾ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਆਪਦੇ ਪਿੰਡ ਦੇ ਸਰਪੰਚ ਦਾ ਤੁਸੀਂ ਸਾਥ ਦੇਵੋ, ਵੱਧ ਤੋਂ ਵੱਧ ਸਾਥ ਦੇਵੋ। ਜਿੰਨਾ ਸਾਥ ਦੇਵੋਗੇ ਉਨੇ ਥੋੜ੍ਹਾ, ਉਨੇ ਕੰਮ ਵਧੀਆ ਬਣਨਗੇ। ਅੱਗੇ ਮੈਂ ਕੰਮ ਦਿਖਾਉਂ ਤੁਹਾਨੂੰ। ਹੁਣ ਬਾਪੂ ਦੇ ਪੰਜ ਛੇ ਫੋਨ ਆ ਗਏ, ਫਿਰ ਉਹ ਗੁੱਸੇ ਹੋਣਗੇ। ਤੇ ਅੱਗੇ ਮੈਂ ਤੁਹਾਨੂੰ ਜਾ ਕੇ ਮੈਂ ਕੰਮ ਦਿਖਾਊਂਗਾ ਵੀ ਅੱਗੇ ਮੈਂ ਕੰਮ ਕੀ ਕਰਾ ਰਿਹਾ, ਅੱਗੇ ਕੀ ਸਿਸਟਮ ਦੇ ਵਿੱਚ ਜਾ ਰਹੇ ਆਂਗੇ, ਹਨਾ। ਆ ਜਿਹੜਾ ਨਰਕ ਹੈ, ਦੁਬਾਰੇ ਤੁਹਾਨੂੰ ਵਧੀਆ ਤਰੀਕੇ 'ਚ ਮਿਲੂ, ਇਹ ਨਰਕ ਨਹੀਂ ਉਰੇ ਮਿਲੂਗਾ। ਇਹ ਸਾਰਾ ਨਰਕ ਆਪਾਂ ਨੇ ਰਾਜਪੁਰਾ ਪੱਤੀ ਬਾਈ ਦੇ ਬਹਾਦਰਪੁਰ ਦੀ, ਇਹ ਨਰਕ ਚੱਕ ਦੇਣਾ। ਤੇ ਇੱਟ ਦੀ ਕੁਆਲਿਟੀ ਮੈਂ ਤੁਹਾਨੂੰ ਕਿਹਾ ਸੀ, ਬੱਗੀ ਚਿੱਟੀ ਇੱਟ ਦੇਖੋ ਭਰਾ ਐਨ, ਇਹ ਨਹੀਂ ਕੋਈ ਕਹੂਗਾ। ਮਿਸਤਰੀ ਨੂੰ ਵੀ ਕਿਹਾ ਵੀ ਮਹਾਂ ਠੋਕ ਕੇ ਜਿਹਦੀ ਬੋਰੀ ਵੱਧ ਲੱਗ ਜੇ। ਕੋਈ ਕੰਮ ਦੇ ਵਿੱਚ ਕੋਈ ਵੀ ਕੁਆਲਿਟੀ ਦੇ ਵਿੱਚ ਕਹਿਣ ਦਾ ਮਤਲਬ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਬਸ ਚੋਟੀ ਦਾ ਕੰਮ ਕਰਨਾ, ਪੂਰਾ ਤਸੱਲੀ ਵਾਲਾ। ਇੱਕ ਵਾਰੀ ਉਹ ਬਾਬਿਆਂ ਕਰਕੇ ਉਹ ਵਿਚਾਰਾ ਜਿਹੜਾ ਜੱਗੀ ਥੱਲੇ ਵੜਿਆ ਬੈਠਾ, ਉਹਦੇ ਕਰਕੇ ਲਾਈਕ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਉਹ ਵਿਚਾਰੇ ਦੀ ਮਿਹਨਤ ਨੂੰ ਕਰ ਦਿਓ ਸਲਾਮ ਵੀ ਲੈ ਭਾਈ ਤੈਨੂੰ ਸਲਾਮ ਹੈ। ਦੁਬਾਰੇ ਮੈਂ ਫੇਰ ਤੁਹਾਨੂੰ ਦਿਖਾ ਦਾਂ ਬਾਈ ਜੱਗੀ, ਇੱਕ ਵਾਰੀ ਦੇਖੋ। ਸਾਡੇ ਪਿਛਲੇ ਦਿਨੀ ਗਾਈਂ ਡਿੱਗ ਪਈ ਤੀ, ਗਾਈਂ ਡਿੱਗ ਕੇ ਮਸਾਂ JCB ਨਾਲ ਨਾਲਾ ਭੰਨ ਕੇ ਫੇਰ ਗਾਈਂ ਕੱਢੀ ਤੀ। ਦੇਖੋ ਭਰਾਵੋ, ਪੂਰੇ ਦਾ ਪੂਰਾ ਵਿੱਚ ਲੁਕਿਆ ਹੋਇਆ ਬੰਦਾ। ਤੇ ਹਾਲਾਤ ਤੁਸੀਂ ਦੇਖ ਸਕਦੇ ਹੋ। ਕਿਹਦੇ ਕਿਹਦੇ ਪਿੰਡ ਦੇ ਵਿੱਚ ਇਦਾਂ ਦੇ ਹਾਲਾਤ ਨੇ, ਜ਼ਰੂਰ ਧਿਆਨ ਦੇ ਵਿੱਚ ਲਿਆਇਓ। ਤੁਹਾਡਾ ਬਹੁਤ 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 ਧੰਨਵਾਦ ਆ। ਮਿਸਤਰੀ ਸਾਡਾ ਸਰੀਆ ਲੈ ਕੇ ਆ ਗਿਆ। ਮਿਸਤਰੀ ਹੈ ਕਿਵੇਂ?
ਉਹਦਾ ਪਰਲਾ ਖੁੰਝਾ ਦਾ ਭੰਨ ਦਿੱਤਾ, ਵਿੱਚੋਂ ਇੱਟ ਹੀ ਕੱਢਤੀ ਆ।
ਬੰਦ ਕਰੋ, ਕਿਵੇਂ ਭੰਨਦਾ?
ਵੀ ਉਹ ਜਿਹੜੀ ਆਪਣਾ ਭੜੋਲੀ ਦਾ।
ਹਾਂ।
ਹਨਾ ਜੀ?
ਭੰਨਤੀ?
ਹਾਂ ਜੀ, ਉਹ ਵਿੱਚੋਂ ਵੀ ਇੱਟਾਂ ਵੀ ਖੇਰਤੀ, ਜਿਹੜੀ ਆਪਣਾ ਉੱਤੇ ਸੈਲਫ ਪਾਈ ਹੋਈ ਤੀ।
ਹਾਂ।
ਥੱਲੇ ਵੀ ਭੰਨੀ ਪਈ ਆ।
ਕਿਉਂ?
ਮੈਂ ਮੈਂਬਰ ਨੂੰ ਦਿਖਾ ਕੇ ਆਇਆ ਜੀ ਹੁਣ।
ਮੈਂ ਵੀ ਦੇਖ ਕੇ ਆਉਣਾ। ਅਜੇ ਭਰਾ ਦੱਸਿਆ ਤੇ ਨਾ, ਮੈਂ ਗੱਲਾਂ ਹੀ ਕਰਦਾ ਸੀ ਵੀ ਲੋਕ ਜਰਦੇ ਨਹੀਂ। ਜਿਹੜੀ ਕੱਲ੍ਹ ਪੁਲੀ ਬਣਾਈ ਤੇ ਮਿਸਤਰੀ ਆ ਆਪਣਾ, ਤੇ ਅਚਾਨਕ ਹੀ ਤੁਹਾਡੇ ਲਵੇ ਲਾਈਵ ਚੱਲਦੇ ਵਿੱਚ ਆ ਗਿਆ, ਪੁਲੀ ਭੰਨ ਵੀ ਦਿੱਤੀ। ਕੱਲ੍ਹ ਨਵੀਂ ਬਣਾਈ ਹੈ। ਕਿੰਨੀ ਕੀ ਭੰਨੀ ਹੈ ਸਾਈਡ ਤੋਂ?
ਸਾਈਡ ਤੋਂ ਹੈਗੀ ਫੁੱਟ ਵਾਂਗੂ ਜੀ, ਇੱਟਾਂ ਕੱਢੀਆਂ ਪਈਆਂ ਨੇ ਥੱਲੋਂ ਵੀ।
ਹੈਂ?
ਥੱਲੋਂ ਵੀ ਸੈਲਫ ਦੇ।
ਹਾਂ।
ਹਾਂ, ਮੈਂ ਮੈਂਬਰ ਨੂੰ ਬੁਲਾ ਕੇ ਦਿਖਾਇਆ, ਉਹ ਕਹਿੰਦਾ ਵੀ ਮੇਰੀ ਬਾੜ ਇੱਧਰ ਆ, ਕਹਿੰਦਾ ਇੱਧਰਲੇ ਦੀ ਮੈਂ ਤਾਂ ਇੱਕ ਕਰਵਾਈ ਜਾਂਦਾ, ਕਹਿੰਦਾ ਇਹ ਲੱਗਦੇ ਜ਼ਿਆਦੇ ਨੇ ਕਹਿੰਦਾ।
ਚਲੋ ਮੈਂ ਜਾ ਕੇ ਦੇਖ ਕੇ ਆਉਣਾ ਕੀ ਗੱਲਬਾਤ ਹੈ, ਕੀ ਕਿਵੇਂ ਹੈ, ਫਿਰ ਉਹਨੂੰ ਦੁਬਾਰੇ ਬਣਾਵਾਂਗੇ ਜੇ ਕੋਈ ਇਦਾਂ ਦਿਹਾੜੀ ਕਰਦਾ ਬੰਦਾ।
ਤੇ ਮੈਂਬਰ ਨੂੰ, ਹਾਂ, ਮੈਂਬਰ ਨੂੰ ਕਹਿ ਕੇ ਆਇਆ ਵੀ ਤੁਸੀਂ ਉਹ ਕਰ ਲਿਓ ਹਿੰਮਤ।
ਚਲੋ ਮੈਂ ਜਾ ਕੇ ਦੇਖ ਕੇ ਆਉਣਾ, ਮੈਂ ਉਹਦਾ ਪੱਕਾ ਇਲਾਜ ਕਰਦਾ। ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ। ਦੇਖੋ ਕੱਲ੍ਹ ਦੀ ਬਣਾਈ ਪੁਲੀ ਭੰਨਤੀ, ਐਦਾਂ ਨਹੀਂ ਕਰਨਾ ਚਾਹੀਦਾ। ਬਹੁਤ ਜ਼ਿਆਦਾ ਦੁੱਖ ਲੱਗਦਾ ਜਦੋਂ ਕੋਈ ਵਧੀਆ ਕੰਮ ਕਰੇ ਨੂੰ ਬੰਦਾ, ਜਦੋਂ ਨਹੀਂ, ਇਹ ਵਧੀਆ ਗੱਲ ਨਹੀਂ। ਬਸ ਮੈਂ ਜਾ ਕੇ ਦੇਖਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਬਾਈ। ਦੇਖੋ ਕਿੰਨੀ ਮਾੜੀ ਗੱਲ ਹੈ ਜਿਹਨੇ ਪੁਲੀ ਭੰਨੀ ਹੈ। ਧੰਨਵਾਦ ਜੀ। ਮੈਂ ਦੇਖਦਾ ਜਾ ਕੇ।